ਦਿੱਤੀ ਸੀ ਮੋਰਾਂ ਵਾਲੀ ਨੂੰ, ਮੈਥੋਂ ਉਹਦਾ ਫਲੈਗ ਕਰਾਇਆ। ਤੇ ਇਹ ਦਵਾਈ ਦਾ ਲੰਗਰ ਲਾਉਂਦੇ ਆ ਮੋਰਾਂ ਵਾਲੀ 'ਚ, ਜੋ ਲੋੜ ਅੱਜ ਪੰਜਾਬ ਨੂੰ। ਜਲੇਬੀਆਂ ਦੇ ਲੰਗਰਾਂ ਦੀ ਲੋੜ ਨਹੀਂ ਪੰਜਾਬ ਨੂੰ, ਦਵਾਈ ਦੇ ਲੰਗਰਾਂ ਦੀ ਲੋੜ ਹੈ, ਕਿਉਂਕਿ ਪੰਜਾਬ ਮਰ ਰਿਹਾ। ਇਹ ਹਰ ਹਰ ਮਹੀਨੇ ਇਹਨਾਂ ਦਾ ਦਵਾਈ ਦਾ ਲੰਗਰ ਲੱਗਦਾ ਮੋਰਾਂ ਵਾਲੀ 'ਚ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਮੈਂ ਇਸ ਤਰ੍ਹਾਂ ਦੇ ਨਗਰ ਦਾ ਕਿਵੇਂ ਧੰਨਵਾਦ ਕਰਾਂ। ਅੱਜ ਮੈਂ ਦੋ ਸੌ ਮੀਲ ਤੋਂ ਇਸੇ ਕਰਕੇ ਆਇਆ ਇਹਨਾਂ ਦਾ ਧੰਨਵਾਦ ਕਰਨ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਅਰਦਾਸ ਹੀ ਕਰ ਸਕਦਾ ਅਕਾਲ ਪੁਰਖ ਅੱਗੇ ਵੀ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੀ ਵਾਹਿਗੁਰੂ, ਕਿ ਦੂਜੇ ਪਿੰਡ ਵੀ ਇਹਨਾਂ ਨੂੰ ਦੇਖ ਕੇ ਫਾਲੋ ਕਰਨ। ਪਲੀਜ਼ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ, ਮੈਂ ਕਿਸੇ ਦਾ ਦਿਲ ਦੁਖੀ ਨਹੀਂ ਕਰਨਾ ਹੈ। ਇੱਕ ਗੱਲ ਹੋਰ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ ਸੌਦੇ ਨਾ ਕਰਿਆ ਕਰੋ। ਨਾਲੇ ਤਾਂ ਕਹਿ ਦਿੰਦੇ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ, ਤੇ ਫਿਰ ਧੀ ਵਾਲੇ ਮੂਹਰੇ ਉਂਗਲ ਆਏ ਕਿਉਂ ਕਰ ਦਿੰਦੇ ਆ? ਕਿੱਥੇ ਕਰਦੇ ਆ? In the presence of Guru Granth Sahib. ਮੈਂ ਨਹੀਂ ਕਹਿੰਦਾ, ਯੂਨਾਈਟਿਡ ਨੇਸ਼ਨ ਗਈ ਵੀ ਸੀ ਖਡੂਰ ਸਾਹਿਬ ਮੇਰੇ ਨਾਲ ਪੰਜ ਦਿਨ, ਮੈਂ ਪਰਸੋਂ ਹੀ ਆਇਆ ਵਾਪਸ। ਉਹ ਕਹਿੰਦੇ ਸਿੱਖ ਕੌਮ ਇੱਕ ਪਾਸੇ ਤਾਂ ਕਹਿੰਦੀ ਅਕਾਲ ਪੁਰਖ ਤੋਂ ਮੰਗੋ, ਦੇ ਕੇ ਨਹੀਂ ਪਛਤਾਉਂਦਾ, ਤੇ ਸੌਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਧੀਆਂ ਦੇ ਕਰਦੇ ਆ। ਜੇ ਮੈਂ ਪੁੱਛਾਂ ਹੱਥ ਖੜੇ ਕਰੋ ਕਿੰਨਿਆਂ ਨੇ ਔਲਾਦ ਰੁਪਈਏ ਨਾਲ ਵਿਆਹੀ ਹੈ, ਕੋਈ ਨਹੀਂ ਹੋਣਾ ਤੁਹਾਡੇ 'ਚ। ਕਿਉਂ ਬੈਠੇ ਹੋ ਇਹਦੀ ਹਾਜ਼ਰੀ 'ਚ ਬਾਪੂ ਦੀ ਫਿਰ, ਜੇ ਇਹਦੀ ਗੱਲ ਹੀ ਨਹੀਂ ਮੰਨਣੀ ਗੀ? ਪਲੀਜ਼ ਆਪਦੀ ਔਲਾਦ ਦੇ ਸਾਦੇ ਵਿਆਹ ਕਰਿਆ ਕਰੋ। ਭਰੂਣ ਹੱਤਿਆ ਦਾ ਵੱਡਾ ਕਾਰਨ, ਮੈਂ ਨਹੀਂ ਕਹਿੰਦਾ, ਯੂਨਾਈਟਿਡ ਨੇਸ਼ਨ ਨੇ ਕਹਿ ਦਿੱਤਾ ਕਿ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਦਾਜ ਲੈਂਦੀ ਹੈ, ਤੇ ਦਾਜ ਵੱਡਾ ਕਾਰਨ ਹੈ ਭਰੂਣ ਹੱਤਿਆ ਦਾ। ਪੰਜਾਬ ਦੇ ਵਿੱਚ ਕੁੜੀਆਂ ਦੀ ਗਿਣਤੀ ਸੱਤ ਸੌ ਬਾਨਵੇਂ ਰਹਿ ਗਈ ਹਜ਼ਾਰ ਮੁੰਡੇ ਮਗਰ। ਉਹ ਵੀ ਕੈਂਸਰ ਆ ਸਾਡੇ ਸਮਾਜ ਤੇ। ਪਲੀਜ਼ ਉਹਨੂੰ ਆਪਾਂ ਕੰਟਰੋਲ ਕਰ ਲਈਏ। ਅਸੀਂ ਪੌਂਡਾਂ ਡਾਲਰਾਂ ਨਾਲ ਨਹੀਂ ਰੱਜੇ। ਆਪਦੀ ਔਲਾਦ ਨੂੰ ਮੈਂ ਜਾ ਕੇ ਪੰਜਾਬ 'ਚ ਵੇਚਦਾ ਪੱਚੀ ਤੀਹ ਲੱਖ 'ਚ। ਪਲੀਜ਼ ਇਹਨਾਂ ਗੱਲਾਂ ਤੋਂ ਵੀ ਗੁਰੇਜ਼ ਕਰਿਆ ਕਰੋ। ਜੇ ਕਿਸੇ ਦਾ ਦਿਲ ਦੁਖੀ ਹੋ ਗਿਆ ਹੋਵੇ, ਮੈਂ ਸੀਸ ਤੁਹਾਡੇ ਚਰਨਾਂ 'ਚ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।